Kunwar Pratap ਜੀ ਨੂੰ ਤਾਂ ਸਰਕਾਰ ਦੀ ਸਲਾਹਨਾ ਕਰਨੀ ਚਾਹੀਦੀ ਸੀ ਵੀ ਸਰਕਾਰ ਵਧੀਆ ਕੰਮ ਕਰ ਰਹੀ ਆ।
ਅੱਛਾ ਕੰਮ ਕੀਤਾ।
ਦੇਖੋ, ਨੌਜਵਾਨੀ ਦਾ ਘਾਣ ਹੋ ਗਿਆ, ਨੌਜਵਾਨੀ ਖਤਮ ਕਰਤੀ ਪੰਜਾਬ ਦੀ ਸਾਡੀ, ਤੇ ਅੱਜ ਜੇ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ ਤੇ ਸਗੋਂ ਤੇ ਸ਼ਾਬਾਸ਼ ਦੇਣੀ ਚਾਹੀਦੀ ਸਰਕਾਰ। ਤੇ ਜਿਹੜੀ ਜਿਹੜੀਆਂ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਦਿੱਕਤਾਂ ਅੱਜ ਮਤਲਬ ਕਿ ਜਿਹੜੀਆਂ ਐਟ ਏ ਟਾਈਮ ਹੋਣ ਆਉਣੀ ਸੀ, ਉਹ ਐਟ ਏ ਟਾਈਮ ਮਤਲਬ ਕਿ ਹੱਲ ਕਰਾਈਆਂ, ਤੇ ਜਿਹੜੀਆਂ ਕੋਈ ਲਮਕ ਰਹੀਆਂ ਸੀ ਉਹਨਾਂ ਤੋਂ ਡੈਡਲਾਈਨ ਲਈ ਗਈ ਆ ਵੀ ਇੱਥੇ ਲਿਖ ਕੇ ਮਤਲਬ ਕਿ ਸਾਈਨ ਕਰੋ ਵੀ ਆਹ ਜਿਹੜਾ ਕੰਮ ਜਿਹੜਾ ਲਟਕ ਰਿਹਾ ਇਹ ਕਦੋਂ ਹੋ।
ਜੀ।
ਮੈਂ ਸੱਤ ਇਲੈਕਸ਼ਨ ਲੜੇ ਆ, ਹਰ ਵਾਰੀ ਇਹ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਨੇ ਆਸ਼ੀਰਵਾਦ ਰੱਖਿਆ, ਗ੍ਰਾਫ ਵਧਾਇਆ, ਤੇ ਔਰ ਮੇਰੀ ਡਿਊਟੀ ਆ ਜਿਹੜੀ, ਮੈਂ ਆਪਣੀ ਡਿਊਟੀ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਕੋਸ਼ਿਸ਼ ਕਰ ਰਿਹਾ।
ਸਾਥ ਦਿੱਤਾ ਤੁਹਾਨੂੰ। ਜੀ।
ਪੁਰਾਣੀਆਂ ਲਾਈਨਾਂ ਕਰੈਕ ਹੋ ਚੁੱਕੀਆਂ ਸੀ, ਗੰਦਾ ਪਾਣੀ ਆ, ਉਹ ਸਾਰੀਆਂ ਦੀਆਂ ਸਾਰੀਆਂ ਲਾਈਨਾਂ ਅੱਜ ਬਦਲੀਆਂ ਜਾ ਰਹੀਆਂ ਨੇ।
ਜੀ।
ਔਰ ਪਹਿਲਾਂ ਸੀਮੈਂਟ ਦੀਆਂ ਸੀਗੀਆਂ ਤੇ ਅੱਜ ਦੇਗੀ ਪੈਪ ਪਾ ਕੇ ਉਹ ਉਹਦਾ ਹੱਲ ਕੀਤਾ ਜਾ ਰਿਹਾ, ਸੀਵਰ ਦੀਆਂ ਲਾਈਨਾਂ ਵੱਡੀਆਂ ਕੀਤੀਆਂ ਜਾ ਰਹੀਆਂ।
ਜੀ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੀ ਜੇ ਮੈਂ ਗੱਲ ਕਰਦਾ, ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ ਕੰਮ ਚੱਲ ਰਿਹਾ, ਔਰ ਚਾਹੇ ਸੀਵਰੇਜ ਦਾ ਚੱਲ ਰਿਹਾ, ਚਾਹੇ ਵਾਟਰ ਸਪਲਾਈ ਦਾ ਚੱਲ ਰਿਹਾ, ਸਟਰੀਟ ਲਾਈਟਾਂ ਦਾ ਚੱਲ ਰਿਹਾ, ਆਮ ਆਦਮੀ ਕਲੀਨਿਕਾਂ ਦਾ ਚੱਲ ਰਿਹਾ ਵਾ, ਤੇ ਸਕੂਲਾਂ ਦਾ ਕੰਮ ਚੱਲ ਰਿਹਾ।
ਜੀ।
ਤੇ
ਤੇ ਜਿਹੜਾ ਬੁੱਢਾ ਦਰਿਆ ਤੋਂ ਪਹਿਲੇ ਬਾੜ ਆਉਂਦੀ ਸੀਗੀ, ਲੋਕ ਅ, ਡਰਦੇ ਸੀਗੇ ਕਿ ਹੁਣ ਇਸ ਬਾੜ ਦੀ ਤਿਆਰੀ ਕੀ ਹੈ?
ਤੁਸੀਂ ਦੇਖ ਰਹੇ ਹੋ ਬੁੱਢਾ ਦਰਿਆ ਇਸ ਟਾਈਮ ਸਫਾਈ ਲਗਾਤਾਰ ਚੱਲ ਰਹੀ ਆ, ਔਰ ਲਗਾਤਾਰ ਇੰਨੀ ਵਧੀਆ ਢੰਗ ਨਾਲ ਚੱਲ ਰਹੀ ਹੈ, ਤੁਸੀਂ ਦੂਰੋਂ ਤੋਂ ਦਿਖਦਾ ਸਫਾਈ ਹੋਈ ਹੋਈ।
ਜੀ। ਜੀ।
ਤੁਸੀਂ ਇਹ ਜਾ ਕੇ ਹੁਣ ਆਪਣਾ ਕੈਮਰਾ ਬੁੱਢੇ ਦਰਿਆ ਤੇ ਵੀ ਮਾਰਦੇ ਜਾਇਓ, ਇੱਥੇ ਵਿਧਾਨ ਸਭਾ ਹਲਕਾ ਪੂਰਬੀ ਤੋਂ ਸ਼ੁਰੂ ਕਰਿਓ, ਕਿਉਂਕਿ ਇੱਧਰੋਂ ਸ਼ੁਰੂ ਹੁੰਦਾ, ਇੱਧਰੋਂ ਪਿੱਛੋਂ ਮਾਛੀਵਾੜੇ ਤੋਂ ਆਉਂਦਾ ਵਾ ਇਹ, ਤੇ ਇੱਧਰੋਂ ਐਂਟਰ ਵਿਧਾਨ ਸਭਾ ਹਲਕਾ ਪੂਰਬੀ ਤੋਂ ਕਰਕੇ ਜਾ ਕੇ ਪੂਰੇ ਸ਼ਹਿਰ ਤੋਂ ਬਾਹਰ ਨਿਕਲਦਾ।
ਜੀ। ਜੀ। ਜੀ।
ਮੈਂ ਦੱਸਣਾ ਚਾਹੁੰਦਾ ਜੀ, ਵਿਰੋਧੀਆਂ ਨੇ ਚੁਹੱਤਰ ਸਾਲ ਦੇ ਵਿੱਚ ਇੰਨਾ ਕੁ ਗੰਦ ਪਾਤਾ ਪੰਜਾਬ 'ਚ, ਇੰਨਾ ਕੁ ਕੂੜਾ ਖਿਲਾਰਤਾ, ਪੰਜਾਬ ਨੂੰ ਇੰਨਾ ਕੁ ਲੁੱਟਿਆ, ਪੰਜਾਬ ਨੂੰ ਇੰਨਾ ਕੁੱਟਿਆ, ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਤੋਂ ਤੰਗ ਆ ਕੇ ਸਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਫੜਾਇਆ ਬਾਨਵੇਂ ਸੀਟਾਂ ਦੇ ਕੇ, ਔਰ ਇੱਕ ਇਤਿਹਾਸ ਰਚਿਆ ਚੁਹੱਤਰ ਸਾਲ ਦਾ, ਬਾਨਵੇਂ ਸੀਟਾਂ ਅੱਜ ਤੱਕ ਕਿਸੇ ਸਰਕਾਰ ਦੀਆਂ ਨਹੀਂ ਆਈਆਂ।
ਆਮ ਆਦਮੀ Party ਸਰਕਾਰ ਲਗਾਤਾਰ ਆਪਣੇ ਕੰਮ ਕਰੀ ਜਾ ਰਹੀ, ਤਿੰਨ ਸਾਲ ਦਾ ਸਮਾਂ ਬੀਤ ਗਿਆ। ਹਾਲਾਂਕਿ ਚਲੋ ਆਪੋਜੀਸ਼ਨ ਲਗਾਤਾਰ ਆਰੋਪ ਵੀ ਲਾਉਂਦੀ ਕਿ ਲਾਅ ਐਂਡ ਆਰਡਰ ਦੀ ਜਾਂ ਨਸ਼ੇ ਦੇ ਜਿਹੜਾ ਰੋਕਥਾਮ ਨਹੀਂ ਕਰ ਪਾਏ, ਲੇਕਿਨ ਆਮ ਆਦਮੀ Party ਵੱਲੋਂ ਦਾਅਵੇ ਵੀ ਕੀਤੇ ਜਾ ਰਹੇ ਕਿ ਸਾਰੇ ਕੰਮ ਮੁਕੰਮਲ ਕੀਤੇ ਜਾ ਰਹੇ ਹਨ। ਅੱਜ ਅਸੀਂ ਇਸ ਵਕਤ ਦਲਜੀਤ ਸਿੰਘ ਭੋਲਾ ਗਰੇਵਾਲ, ਜੋ ਆਮ ਆਦਮੀ Party ਦੇ ਐਮਐਲਏ ਨੇ, ਅੱਜ ਅਸੀਂ ਜਦੋਂ ਆਫਿਸ ਆਏ ਤਾਂ ਦੇਖਿਆ ਤੇ ਉਹਨਾਂ ਦੀ ਆਫਿਸ 'ਤੇ ਕਾਫੀ ਭੀੜ ਲੱਗੀ ਸੀ। ਸਾਨੂੰ ਨਹੀਂ ਪਤਾ ਸੀ ਕੌਣ ਸੀ ਕਿ, ਲੇਕਿਨ ਹੁਣ ਜਾਣਨ ਦੀ ਕੋਸ਼ਿਸ਼ ਕरें ਕਿ ਅਫਸਰ ਸੀ, ਕਾਉਂਸਲਰ ਸੀ, ਕਿਸ ਚੀਜ਼ ਦਾ ਜਿਹੜਾ ਹੈ ਐਮਐਲਏ ਸਾਹਿਬ ਹਿਦਾਇਤ ਦੇ ਰਹੇ ਸੀ, ਕਿਉਂਕਿ ਬਰਸਾਤ ਦਾ ਵੀ ਟਾਈਮ ਆ ਰਿਹਾ, ਬੁੱਢਾ ਨਾਲਾ ਬੜਾ ਸਿਰਦਰਦ ਬਣਦਾ ਇਸ ਇਲਾਕੇ ਨੂੰ ਲੈ ਕੇ, ਕਿਉਂਕਿ ਬਾੜ ਵੀ ਆ ਜਾਂਦੀ ਹੈ। ਤਾਂ ਉਸ ਸਾਰੀ ਗੱਲ ਕਰਾਂਗੇ ਕਿ ਉਹਦੇ ਵਾਸਤੇ ਤਿਆਰੀ ਕੀ ਕੀਤੀ ਜਾ ਰਹੀ ਹੈ। ਨਮਸਤੇ ਸਾਹਿਬ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਭੋਲਾ ਸਾਹਿਬ, ਅੱਜ ਬੜੀ ਭੀੜ ਲੱਗੀ ਤੁਹਾਡੇ ਆਫਿਸ 'ਤੇ, ਮੈਂ ਵੀ ਦੇਖਿਆ ਮੇਰੇ ਸਾਹਿਬ ਵੀਹ ਬਾਈ ਲੋਕ ਬੈਠੇ ਸੀਗੇ। ਕੋਈ ਲੱਗਦਾ ਕਿ ਕੋਈ ਇੰਪੋਰਟੈਂਟ ਮੀਟਿੰਗ ਚੱਲ ਰਹੀ ਹੈ ਜਾਂ ਗੰਦੇ ਨਾਲੇ को ਲੈ ਕੇ ਚੱਲ ਰਹੀ, ਸਫਾਈ ਵਿਵਸਥਾ को ਲੈ ਕੇ ਚੱਲ ਰਹੀ ਹੈ, ਕਿਹੜੀ ਚੀਜ਼ ਦੀ ਮੀਟਿੰਗ ਚੱਲ ਰਹੀ? ਤੁਸੀਂ ਜਿਹੜੀ ਹਿਦਾਇਤ ਦੇ ਰਹੇ ਸੀ, ਕੀ ਸੀਗਾ ਪੂਰਾ ਮੈਟਰ ਅੱਜ ਦਾ?
ਮੈਂ ਧੰਨਵਾਦ ਕਰਦਾ ਪਹਿਲਾਂ ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਮੇਰੀ ਡਿਊਟੀ ਲਾਈ ਆ।
ਜੀ।
ਉਹ ਅਸੀਂ ਡਿਊਟੀ ਆਪਣੀ ਨਿਭਾ ਰਹੇ ਆ।
ਜੀ।
ਔਰ ਜਿਹੜੇ ਵੀ ਕੰਮ ਨੇ ਹਲਕਾ ਪੂਰਬੀ ਦੇ A to Z ਲੈ ਕੇ, ਮਤਲਬ ਕਿ ਚਾਹੇ ਉਹ ਸੀਵਰੇਜ ਦੀ ਗੱਲ ਕਰਦੇ ਆ, ਵਾਟਰ ਸਪਲਾਈ ਦੀ ਗੱਲ ਕਰਦੇ ਆ, ਸੜਕਾਂ ਦੀ ਗੱਲ ਕਰਦੇ ਆ, ਸਟਰੀਟ ਲਾਈਟਾਂ ਦੀ ਗੱਲ ਕਰਦੇ ਆ, ਬਿਜਲੀ ਦੀ ਗੱਲ ਕਰਦੇ ਆ, ਉਹ ਉਹ ਡੇਲੀ ਮੀਟਿੰਗ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ। ਤੇ ਅੱਜ ਜਿਹੜੇ ਮੀਟਿੰਗ ਸੀ ਓ ਐਂਡ ਐਮ ਦੀ, ਜਿਹੜੇ ਵਾਟਰ ਐਂਡ ਸੀਵਰੇਜ ਵਾਲੇ, ਉਹ ਸਾਰੇ ਅਫਸਰ ਸਾਹਿਬਾਨ ਬੁਲਾਏ ਹੋਏ ਸੀ ਤੇ ਸਾਰੇ ਹਲਕਿਆਂ ਦੇ ਆਪਣੇ ਨੁਮਾਇੰਦੇ, ਸਾਡੇ ਸਾਰੇ ਵਾਰਡਾਂ ਦੇ ਨੁਮਾਇੰਦੇ, ਮਤਲਬ ਕਿ ਮੇਨ ਬੰਦੇ, ਕੌਂਸਲਰ ਸਾਹਿਬਾਨ ਆਏ ਹੋਏ ਸੀਗੇ। ਤੇ ਜਿਹੜੀ ਜਿਹੜੀਆਂ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਦਿੱਕਤਾਂ ਅੱਜ ਮਤਲਬ ਕਿ ਜਿਹੜੀਆਂ ਐਟ ਏ ਟਾਈਮ ਹੋਣ ਵਾਲੀ ਸੀ, ਉਹ ਐਟ ਏ ਟਾਈਮ ਮਤਲਬ ਕਿ ਹੱਲ ਕਰਾਈਆਂ, ਤੇ ਜਿਹੜੀਆਂ ਕੋਈ ਲਮਕ ਰਹੀਆਂ ਸੀ, ਉਹਨਾਂ ਤੋਂ ਡੈਡਲਾਈਨ ਲਈ ਗਈ ਆ ਵੀ ਇੱਥੇ ਲਿਖ ਕੇ ਮਤਲਬ ਕਿ ਸਾਈਨ ਕਰੋ ਵੀ ਆਹ ਜਿਹੜਾ ਕੰਮ ਜਿਹੜਾ ਲਟਕ ਰਿਹਾ, ਇਹ ਕਦੋਂ ਹੋ ਜਾਊਗਾ।
ਜੀ।
ਤੇ ਉਹਦੇ ਵਾਸਤੇ ਸਾਰੀ ਇਹ ਮੀਟਿੰਗ ਹੋਈ ਸੀਗੀ ਤੇ ਉਹਦੇ ਵਿੱਚ ਬੜੀ ਪੋਜ਼ਿਟਿਵ ਤਰੀਕੇ ਨਾਲ ਮੀਟਿੰਗ ਹੋਈ ਆ, ਬੜੇ ਖੁਸ਼ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ, ਕਿਉਂਕਿ ਮੈਂ ਤਾਂ ਕਹਿ ਸਕਦਾ ਵੀ ਭੋਲੇਨਾਥ ਦੀ ਕਿਰਪਾ ਮੇਰੇ ਤੇ, ਭੋਲੇ ਦੀ ਭੋਲੇ ਤੇ ਤੇ ਔਰ ਔਰ ਭੋਲੇ ਬਾਬਾ ਸ਼ਿਵ ਸ਼ੰਕਰ ਭੋਲੇਨਾਥ ਜੀ ਦੀ ਕਿਰਪਾ ਨਾਲ ਇਹ ਸਾਰੇ ਕੰਮ ਚੱਲ ਰਹੇ ਨੇ।
ਜੀ। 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 ਨਾਮ ਹੀ ਭੋਲਾ, ਭੋਲੇ ਬਾਬਾ ਦੀ ਕਿਰਪਾ।
ਅੱਜ ਮੈਂ ਸੱਤ ਇਲੈਕਸ਼ਨ ਲੜੇ ਆ, ਹਰ ਵਾਰੀ ਇਹ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਨੇ ਆਸ਼ੀਰਵਾਦ ਰੱਖਿਆ, ਗ੍ਰਾਫ ਵਧਾਇਆ ਤੇ ਔਰ ਮੇਰੀ ਡਿਊਟੀ ਹੈ ਜਿਹੜੀ, ਮੈਂ ਆਪਣੀ ਡਿਊਟੀ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਕੋਸ਼ਿਸ਼ ਕਰ ਰਹੇ ਹਾਂ।
ਸਾਥ ਦਿੱਤਾ, ਜੀ।
ਚਾਹੇ ਉਹ ਵਾਟਰ ਸਪਲਾਈ ਦੀ ਗੱਲ ਆ, ਅੱਜ ਵਾਟਰ ਸਪਲਾਈ ਦੀਆਂ ਲਾਈਨਾਂ ਜਿਹੜੀਆਂ ਤੀਹ ਤੀਹ ਸਾਲ ਤੋਂ ਮਤਲਬ ਕਿ ਦਸ ਦਸ ਪੰਦਰਾਂ ਪੰਦਰਾਂ ਫੁੱਟ ਡੂੰਘੀਆਂ ਹੋ ਗਈਆਂ ਸੀਗੀਆਂ ਔਰ ਪੁਰਾਣੀਆਂ ਲਾਈਨਾਂ ਕਰੈਕ ਹੋ ਚੁੱਕੀਆਂ ਸੀ, ਗੰਦਾ ਪਾਣੀ ਆ, ਉਹ ਸਾਰੀਆਂ ਦੀਆਂ ਸਾਰੀਆਂ ਲਾਈਨਾਂ ਅੱਜ ਬਦਲੀਆਂ ਜਾ ਰਹੀਆਂ ਨੇ।
ਜੀ ਜੀ।
ਔਰ ਪਹਿਲਾਂ ਸੀਮੈਂਟ ਦੀਆਂ ਸੀਗੀਆਂ ਤੇ ਅੱਜ ਦੇਗੀ ਪੈਪ ਪਾ ਕੇ ਉਹ ਉਹਦਾ ਹੱਲ ਕੀਤਾ ਜਾ ਰਿਹਾ। ਸੀਵਰ ਦੀਆਂ ਲਾਈਨਾਂ ਵੱਡੀਆਂ ਕੀਤੀਆਂ ਜਾ ਰਹੀਆਂ ਨੇ ਔਰ ਸੜਕਾਂ ਦਾ ਕੰਮ ਚੱਲ ਰਹੇ ਨੇ। ਅੱਜ ਵਿਧਾਨ ਸਭਾ ਹਲਕਾ ਪੂਰਬੀ ਦੀ ਜੇ ਮੈਂ ਗੱਲ ਕਰਦਾ, ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ ਕੰਮ ਚੱਲ ਰਿਹਾ ਔਰ ਚਾਹੇ ਸੀਵਰੇਜ ਦਾ ਚੱਲ ਰਿਹਾ, ਚਾਹੇ ਵਾਟਰ ਸਪਲਾਈ ਦਾ ਚੱਲ ਰਿਹਾ, ਸਟਰੀਟ ਲਾਈਟਾਂ ਦਾ ਚੱਲ ਰਿਹਾ, ਆਮ ਆਦਮੀ ਕਲੀਨਿਕਾਂ ਦਾ ਚੱਲ ਰਿਹਾ ਵਾ ਤੇ ਸਕੂਲਾਂ ਦਾ ਕੰਮ ਚੱਲ ਰਿਹਾ, ਤੇ ਇੱਕ ਇੱਕ ਕੰਮ ਕਰਨ ਦੀ ਡਿਊਟੀ ਮੇਰੀ ਲਾਈ ਹੈ ਤੇ ਬਹੁਤ ਉਮੀਦਾਂ ਰੱਖ ਕੇ ਬਹੁਤ ਵੱਡੀ ਲੀਡ ਨਾਲ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਉਹ ਜ਼ਿੰਮੇਵਾਰੀ ਅੱਜ ਨਿਭਾ ਰਹੇ ਹਾਂ ਇਸ ਦਫ਼ਤਰ ਦੇ ਵਿੱਚ, ਇਹ ਸੰਗਤਾਂ ਦਾ ਦਫ਼ਤਰ ਹੈ, ਵਿਧਾਨ ਸਭਾ ਹਲਕਾ ਪੂਰਬੀ ਸੰਗਤ ਦਾ ਦਫ਼ਤਰ ਹੈ ਇਹ ਦੋ ਹਜ਼ਾਰ ਸੱਤ ਤੋਂ ਜਦੋਂ ਮੈਨੂੰ ਇੱਥੇ ਕੌਂਸਲਰ ਬਣਾਇਆ ਤੇ ਉਸ ਦਿਨ ਤੋਂ ਸੰਗਤਾਂ ਦੇ ਆਸ਼ੀਰਵਾਦ ਨਾਲ ਓਪਨ ਦਰਬਾਰ, ਉਹ ਮਿਲ ਕੇ ਤੁਸੀਂ ਦੇਖ ਸਕਦੇ ਹੋ ਜਦੋਂ ਮਰਜ਼ੀ ਆਓਗੇ ਇੱਥੇ, ਦੁਪਹਿਰ ਤੱਕ ਦਾ ਪੂਰਾ ਮੇਲਾ ਹੁੰਦਾ, ਮੇਲੇ ਦਾ ਮਾਹੌਲ ਹੁੰਦਾ ਵਾ।
ਜੀ। ਜੀ। ਉਹਦੇ 'ਚ ਖਰੇ ਉਤਰ ਰਹੇ ਹੋ ਤੁਸੀਂ। ਜੀ। ਜੀ। ਓਪਨ ਦਰਬਾਰ ਚੱਲਦਾ ਹੈ। ਨਹੀਂ, ਬਿਲਕੁਲ ਬਿਲਕੁਲ, ਅਸੀਂ ਦੇਖ ਰਹੇ
ਤੇ ਔਰ ਲੋਕ ਆਸ਼ੀਰਵਾਦ ਦੇ ਕੇ ਜਾਂਦੇ ਨੇ, ਕੰਮ ਤੇ ਇਹੀ ਭੋਲੇਨਾਥ ਦੀ ਕਿਰਪਾ ਜੀ।
ਹਾਂ, ਖੁਸ਼ ਹੋ ਕੇ ਜਾ ਰਹੇ ਨੇ। ਜੀ। ਆ ਬੋਲੋ ਸਾਹਿਬ, ਗੱਲ ਕਰੀਏ ਕਿ ਅ, ਜਿਵੇਂ ਬਰਸਾਤ ਦਾ ਟਾਈਮ ਬਿਲਕੁਲ ਨਜ਼ਦੀਕ ਆ ਰਿਹਾ ਔਰ ਸ਼ੁਰੂਆਤ ਵੀ ਹੋ ਗਈ ਮੀਂਹ, ਤੇ ਜਿਹੜਾ ਬੁੱਢਾ ਦਰਿਆ ਤੋਂ ਪਹਿਲੇ ਬਾੜ ਆਉਂਦੀ ਸੀਗੀ, ਲੋਕ ਅ, ਡਰਦੇ ਸੀਗੇ ਕਿ ਹੁਣ ਇਸ ਬਾੜ ਦੀ ਤਿਆਰੀ ਕੀ ਹੈ?
ਤੁਸੀਂ ਦੇਖ ਰਹੇ ਹੋ ਬੁੱਢਾ ਦਰਿਆ ਇਸ ਟਾਈਮ ਸਫਾਈ ਲਗਾਤਾਰ ਚੱਲ ਰਹੀ ਹੈ ਔਰ ਲਗਾਤਾਰ ਇੰਨੀ ਵਧੀਆ ਢੰਗ ਨਾਲ ਚੱਲ ਰਹੀ ਹੈ, ਤੁਸੀਂ ਦੂਰੋਂ ਤੋਂ ਦਿਖਦਾ ਸਫਾਈ ਹੋਈ ਹੋਈ।
ਜੀ। ਜੀ।
ਤੁਸੀਂ ਇਹ ਜਾ ਕੇ ਹੁਣ ਆਪਣਾ ਕੈਮਰਾ ਬੁੱਢੇ ਦਰਿਆ ਤੇ ਵੀ ਮਾਰਦੇ ਜਾਇਓ ਇੱਥੇ ਵਿਧਾਨ ਸਭਾ ਹਲਕਾ ਪੂਰਬੀ ਤੋਂ ਸ਼ੁਰੂ ਕਰਿਓ, ਕਿਉਂਕਿ ਇਧਰੋਂ ਸ਼ੁਰੂ ਹੁੰਦਾ ਤੇ ਇਧਰੋਂ ਪਿੱਛੋਂ ਮਾਛੀਵਾੜੇ ਤੋਂ ਆਉਂਦਾ ਵਾ ਇਹ, ਤੇ ਇਧਰੋਂ ਐਂਟਰ ਵਿਧਾਨ ਸਭਾ ਹਲਕਾ ਪੂਰਬੀ ਤੋਂ ਕਰਕੇ ਜਾ ਕੇ ਪੂਰੇ ਸ਼ਹਿਰ ਤੋਂ ਬਾਹਰ ਨਿਕਲਦਾ।
ਜੀ ਜੀ ਜੀ
ਤੁਸੀਂ ਇਧਰੋਂ ਆਪਣਾ ਕੈਮਰਾ ਮਾਰ ਕੇ ਦੇਖੇ ਜਾਓਗੇ, ਹੁਣ ਵੀ ਮਤਲਬ ਕਿ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਤੇ ਅੱਜ ਵੀ ਸਫਾਈ ਚੱਲ ਰਹੀ ਹੈ ਵਧੀਆ ਢੰਗ ਨਾਲ, ਬਿਲਕੁਲ ਸਾਫ਼ ਕਰਕੇ ਔਰ ਪਾਣੀ ਬਿਲਕੁਲ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ।
ਜੀ, ਮਤਲਬ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ
ਤੇ ਖਾਸ ਕਰਕੇ ਵਿਧਾਨ ਸਭਾ ਹਲਕਾ ਪੂਰਬੀ ਦੀ ਜੇ ਮੈਂ ਗੱਲ ਕਰਦਾ, ਵਿਧਾਨ ਸਭਾ ਹਲਕਾ ਪੂਰਬੀ ਦੇ ਨੇ ਜ਼ੀਰੋ ਪਰਸੈਂਟ ਵੀ ਜ਼ੀਰੋ ਪਰਸੈਂਟ ਵੀ ਮਤਲਬ ਕਿ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਕਿਉਂਕਿ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ।
ਜੀ। ਮੋਰਚਾ ਸੰਭਾਲਿਆ ਹੋਇਆ ਤੁਸੀਂ ਪੂਰੀ ਤਰ੍ਹਾਂ, ਜਿਵੇਂ ਪਿਛਲੀ ਵਾਰ ਸੀਗਾ, ਜਿਵੇਂ ਪਿਛਲੀ ਵਾਰ ਸੀਗਾ ਤੁਸੀਂ ਵੀ ਕਾਫੀ ਜ਼ਿਆਦਾ ਮਾਰਕੀਟ 'ਚ ਉਤਰੇ ਸੀਗੇ, ਬਾਹਰ ਸੇ ਥੱਲੇ ਉਤਰ ਗਏ, ਪਾਣੀ 'ਚ ਵੀ ਉਤਰੇ ਸੀਗੇ,
ਉਹ ਉਹ ਪ੍ਰੋਬਲਮ ਆਈ ਸੀ ਉਸ ਤੋਂ, ਇਸ ਵਾਰੀ ਅਸੀਂ ਉਸ ਤੋਂ ਪਹਿਲਾਂ ਹੀ ਹੱਲ ਕੀਤਾ ਹੋਇਆ, ਬਿਲਕੁਲ ਫੁੱਲ ਤਿਆਰੀ, ਮਤਲਬ ਕਿ ਫੁੱਲ ਮਤਲਬ ਕਿ ਵਧੀਆ ਢੰਗ ਨਾਲ ਸਾਰੇ ਬੰਨ ਮਤਲਬ ਕਿ ਕਾਇਮ ਨੇ।
ਉਹ ਤਾਂ ਤਿਆਰੀ ਕਰ ਲਈ ਪੂਰੀ ਤਰ੍ਹਾਂ ਦਾ।
ਔਰ ਮਤਲਬ ਕਿ ਦਰਿਆ ਦੇ ਵਿੱਚੋਂ ਜਿਹੜਾ ਬੁੱਢਾ ਦਰਿਆ ਵਾ, ਜਿਹੜੇ ਪੁਰਾਣੇ ਬੇਈਮਾਨ ਲੋਕਾਂ ਨੇ ਬੁੱਢੇ ਦਰਿਆ ਨੂੰ ਜਿੱਥੇ ਮਤਲਬ ਕਿ ਪਾਣੀ ਮੋਤੀ ਵਰਗਾ ਚੱਲਦਾ ਸੀਗਾ ਤੇ ਇਹਨਾਂ ਨੇ ਗੰਦਾ ਨਾਲੇ ਦਾ ਰੂਪ ਦਿੱਤਾ, ਤੇ ਉਹਨੂੰ ਅੱਜ ਬੁੱਢੇ ਦਰਿਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਜ ਸਭਾ ਦੇ ਮੈਂਬਰ ਵੀ ਨੇ ਬਾਬਾ ਸੀਚੇਵਾਲ ਜੀ, ਔਰ ਜਿਨ੍ਹਾਂ ਨੇ ਪਹਿਲਾਂ ਕਾਲੀ ਵੇਈ ਸਾਫ਼ ਕਰਕੇ ਅੱਜ ਇੱਕ ਇਤਿਹਾਸ ਰਚਿਆ ਵਾ, ਤੇ ਔਰ ਬੜੇ ਪਿੰਡਾਂ ਦਾ ਅੱਜ ਮਤਲਬ ਕਿ ਸੀਚੇਵਾਲ ਮਾਡਲ ਨਾਲ ਪਾਣੀ ਸਾਫ਼ ਕਰਕੇ ਖੇਤਾਂ ਨੂੰ ਦਿੱਤਾ ਵਾ। ਤੇ ਅੱਜ ਬਾਬਾ ਜੀ ਇੱਥੇ ਆ ਕੇ ਆਪ ਖੁਦ ਮਤਲਬ ਕਿ ਰੋਜ਼ ਆਪ ਲੱਗੇ ਹੋਏ ਨੇ, ਤੇ ਔਰ ਉਹ ਦਿਨ ਦੂਰ ਨਹੀਂ ਜਦੋਂ ਇਹ ਪੁਰਾਣਿਆਂ ਦਾ ਗੰਦਾ ਨਾਲਾ ਬਣਾਇਆ ਹੋਇਆ ਸੀ ਬੁੱਢਾ ਦਰਿਆ ਬਣਾਵਾਂਗੇ।
ਕਹੇਗੀ ਐਮਐਲਏ ਸਾਹਿਬ ਬੜਾ ਹਲਕਾ ਵੈਸਟ ਚਲੋ ਵਿਧਾਨ ਸਭਾ ਤੋਂ ਪਹੁੰਚ ਚੁੱਕੇ ਨੇ ਸੰਜੀਵ ਅਰੋੜਾ ਜੀ। ਆਪੋਜੀਸ਼ਨ ਸੀਗੀ ਪਹਿਲੇ ਕਹਿ ਰਹੀ ਸੀ ਕਿ ਜੀ ਹੁਣ ਤੋਂ ਆਮ ਆਦਮੀ Party ਖਾਤਾ ਵੀ ਨਹੀਂ ਖੋਲ ਸਕਦੀ, ਉਹਨਾਂ ਨੇ ਪਿਛਲੇ ਤਿੰਨ ਸਾਲ ਤੋਂ ਕੰਮ ਵੀ ਨਹੀਂ ਕੀਤਾ, ਲੇਕਿਨ ਤੋਂ ਅੱਛੀ ਲੀਡ ਨਾਲ ਐਮਬੀ ਸਾਹਿਬ, ਚਲੋ ਤੋਂ ਐਮਐਲਏ ਕਹਿ ਸਕੀਏ ਆਪਾਂ ਕਿ ਐਮਐਲਏ ਸਾਹਿਬ ਜੀਤ ਗਏ ਔਰ ਅੱਛੀ ਲੀਡ ਨਾਲ ਹੁਣ ਤੋਂ ਵਿਧਾਨ ਸਭਾ ਸ਼ਪਥ ਵੀ ਲੈ ਲਈ, ਪਹੁੰਚ ਵੀ ਗਏ ਵਿਧਾਨ ਸਭਾ। ਕੀ ਕਹਿਣਾ ਚਾਹੋ ਤੁਸੀਂ?
ਮੈਂ ਦੱਸਣਾ ਚਾਹੁੰਦਾ ਜੀ, ਵਿਰੋਧੀਆਂ ਨੇ ਚੁਹੱਤਰ ਸਾਲ ਦੇ ਵਿੱਚ ਇੰਨਾ ਕੁ ਗੰਦ ਪਾਤਾ ਪੰਜਾਬ 'ਚ, ਇੰਨਾ ਕੁ ਕੂੜਾ ਖਿਲਾਰਤਾ, ਪੰਜਾਬ ਨੂੰ ਇੰਨਾ ਕੁ ਲੁੱਟਿਆ, ਪੰਜਾਬ ਨੂੰ ਇੰਨਾ ਕੁੱਟਿਆ, ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਤੋਂ ਤੰਗ ਆ ਕੇ ਸਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਫੜਾਇਆ ਬਾਨਵੇਂ ਸੀਟਾਂ ਦੇ ਕੇ, ਔਰ ਇੱਕ ਇਤਿਹਾਸ ਰਚਿਆ ਚੁਹੱਤਰ ਸਾਲ ਦਾ, ਬਾਨਵੇਂ ਸੀਟਾਂ ਅੱਜ ਤੱਕ ਕਿਸੇ ਸਰਕਾਰ ਦੀਆਂ ਨਹੀਂ ਆਈਆਂ। ਔਰ ਜੇ ਲੀਡ ਦੀ ਗੱਲ ਕਰਦੇ ਆ ਤੇ ਪਹਿਲਾਂ ਦੋ ਤਿੰਨ ਹਜ਼ਾਰ ਦੀ ਲੀਡ ਹੁੰਦੀ ਸੀ, ਅੱਜ ਮਤਲਬ ਕਿ ਸਮਝ ਲਓ ਬਹੱਤਰ ਹਜ਼ਾਰ ਲੀਡ, ਸੱਠ ਹਜ਼ਾਰ ਲੀਡ, ਮਤਲਬ ਕਿ ਮੇਰੀ ਜਿਹੜੀ ਇੱਥੇ ਲੀਡ ਆ ਉਹ ਵੀ ਸੈਂਤੀ ਹਜ਼ਾਰ ਤੋਂ ਉੱਪਰ ਲੀਡ ਆ, ਪੂਰੇ ਪੰਜਾਬ ਦੇ ਸ਼ਹਿਰੀ ਹਲਕਿਆਂ ਤੋਂ ਸਭ ਤੋਂ ਵੱਧ ਲੀਡ ਆ। ਤੇ ਲੋਕਾਂ ਨੇ ਸਾਨੂੰ ਇਹ ਮੌਕਾ ਦਿੱਤਾ, ਸਾਨੂੰ ਝਾੜੂ ਫੜਾਇਆ। ਸਾਡਾ ਚੋਣ ਨਿਸ਼ਾਨ ਆਮ ਆਦਮੀ Party ਦਾ ਝਾੜੂ ਆ, ਤੇ ਸਾਡੇ ਝਾੜੂ ਤੇ ਮੋਹਰਾਂ ਲਾ ਕੇ ਝਾੜੂ ਸਾਨੂੰ ਫੜਾਇਆ ਵੀ ਤਾਂ ਕਿ ਸਫਾਈ ਕਰੋ। ਔਰ ਸਵਾ ਤਿੰਨ ਸਾਲ ਦੇ ਵਿੱਚ ਅੱਜ ਜਿਹੜੇ ਪਹਿਲੇ ਸਰਕਾਰਾਂ ਪੰਦਰਾਂ ਸਾਲ ਦੀਆਂ ਸਰਕਾਰਾਂ ਦੇ ਕੱਢ ਕੇ ਦੇਖ ਲਓ, ਪਹਿਲਾਂ ਤਿੰਨ ਸਵਾ ਤਿੰਨ ਸਾਲ, ਔਰ ਆਮ ਆਦਮੀ Party ਦੇ ਪਹਿਲੇ ਸਵਾ ਤਿੰਨ ਕੱਢ ਸਾਲ ਕੱਢ ਕੇ ਦੇਖ ਲਓ, ਔਰ ਉਹ ਪਿਛਲੀਆਂ ਸਰਕਾਰਾਂ ਕਿਤੇ ਵੀ ਨਹੀਂ ਖੜਦੀਆਂ, ਔਰ ਰਿਕਾਰਡ ਤੋੜ ਕੰਮ ਹੋਏ ਨੇ।
ਜੀ
ਚਾਹੇ ਉਹ ਮਤਲਬ ਕਿ ਗੱਲ ਕਰਦੇ ਆ ਆਮ ਆਦਮੀ ਕਲੀਨਿਕ ਦੀ, ਜਿਹੜਾ ਸਾਡਾ ਮਿਸ਼ਨ ਸੀਗਾ ਹੈਲਥ, ਐਜੂਕੇਸ਼ਨ ਤੇ ਇੰਪਲਾਈਮੈਂਟ ਦਾ, ਉਹਦੇ ਵਿੱਚ ਹੈਲਥ ਦੀ ਗੱਲ ਕਰਦੇ ਆ, ਆਮ ਆਦਮੀ ਕਲੀਨਿਕਾਂ ਬਣੀਆਂ, ਅੱਜ ਫ੍ਰੀ ਦਵਾਈ ਮਿਲ ਰਹੀ ਆ, ਫ੍ਰੀ ਟੈਸਟ ਹੋ ਰਹੇ ਨੇ। ਔਰ ਸਕੂਲਾਂ ਦੀ ਗੱਲ ਕਰਦੇ ਆ, ਪੜ੍ਹਾਈ ਦੀ ਗੱਲ ਕਰਦੇ ਆ, ਅੱਜ ਸਕੂਲ ਆਫ ਐਮੀਨੈਂਸ ਇੱਥੇ ਬਣਿਆ, ਔਰ ਵੱਡੇ ਵੱਡੇ ਸਕੂਲਾਂ ਚੋਂ ਹਟਾ ਕੇ ਉੱਥੇ ਸਕੂਲ ਆਫ ਐਮੀਨੈਂਸ ਚਲਾ ਰਹੇ ਆ।
ਜੀ
ਔਰ ਦੋ ਸਕੂਲ ਔਰ ਤਿੰਨ ਸਕੂਲ ਤਿੰਨ ਸਕੂਲ ਹੋਰ ਅਸੀਂ ਮਤਲਬ ਕਿ ਬਣ ਰਹੇ ਨੇ, ਤਿਆਰੀ ਸਮਝ ਲਓ, ਇੱਕ ਦੀ ਤਾਂ ਤਿਆਰੀ ਹੈ, ਇੱਕ ਤਾਂ ਥੋੜ੍ਹੇ ਦਿਨਾਂ 'ਚ ਉਦਘਾਟਨ ਕਰਨ ਜਾ ਰਹੇ ਹਾਂ ਤੇ ਦੂਸਰੇ ਦਾ ਦੋ ਸਕੂਲਾਂ ਦਾ ਉਹ ਵੀ ਮਿਲ ਕੇ ਥੋੜ੍ਹੇ ਦਿਨਾਂ 'ਚ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਆਮ ਆਦਮੀ ਕਲੀਨਿਕਾਂ ਨੌ ਬਣ ਗਈਆਂ ਨੇ। ਜੇ ਨੌਕਰੀਆਂ ਦੀ ਗੱਲ ਕਰਦੇ ਹਾਂ, ਅੱਜ ਚੁਰੰਜਾ ਹਜ਼ਾਰ ਤੋਂ ਉੱਪਰ ਨੌਕਰੀ ਰਿਕਾਰਡ ਹੈ ਇੱਕ, ਔਰ ਰਿਕਾਰਡ ਬਣਿਆ ਵਾ।
ਰਿਕਾਰਡ ਹੈ ਜੀ।
ਤੇ ਤਾਂ ਹੀ ਲੋਕਾਂ ਨੇ ਅੱਜ ਵਿਧਾਨ ਸਭਾ ਜਿਹੜਾ ਹਲਕਾ ਪੱਛਮੀ ਹੈ, ਉੱਥੋਂ ਸੰਜੀਵ ਅਰੋੜਾ ਜੀ ਨੂੰ ਸਾਡੇ ਨੂੰ ਜਿਤਾ ਕੇ ਇੱਕ ਰਿਕਾਰਡ ਕਾਇਮ ਕੀਤਾ। ਤੇ ਲੋਕ ਜਿਹੜੇ ਦੇਸ਼ ਦੇ ਲੋਕ ਦੀ ਗੱਲ ਕਰਦੇ ਆ, ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈ ਵੀ ਚੁਹੱਤਰ ਸਾਲ ਚ ਉਹਨਾਂ ਨੇ ਬੇੜਾ ਗਰਕ ਕੀਤਾ ਪੰਜਾਬ ਦਾ, ਤੇ ਸਵਾ ਤਿੰਨ ਸਾਲ ਦੇ ਵਿੱਚ ਆਮ ਆਦਮੀ Party ਜਿਹੜਾ ਮੌਕਾ ਦਿੱਤਾ ਸੀ, ਅਸੀਂ ਵਧੀਆ ਤਰੀਕੇ ਨਾਲ ਔਰ ਪੂਰਾ ਇਮਾਨਦਾਰੀ ਨਾਲ ਕੰਮ ਕੀਤਾ। ਤੇ ਅਬ ਮੈਂ ਸਮਝਦਾ ਸਾਰੇ ਕੰਮ ਨਹੀਂ ਹੋ ਗਏ, ਕਿਉਂਕਿ ਚੁਹੱਤਰ ਸਾਲ ਦਾ ਕੂੜਾ ਖਿਲਾਰਿਆ ਹੋਇਆ ਤਿੰਨ ਸਵਾ ਤਿੰਨ ਸਾਲ 'ਚ ਸਫਾਈ ਨਹੀਂ ਹੋ ਸਕਦੀ, ਕਿਉਂਕਿ ਤਿੰਨ ਸਾਲ ਤਾਂ ਆਪਾਂ ਘਰ ਬਣਾਉਣ ਲੱਗੇ, ਘਰ ਨਹੀਂ ਬਣਦਾ। ਤੇ ਇਹ ਪੂਰਾ ਬੜਾ ਪੰਜਾਬ ਆ, ਪਰ ਅਸੀਂ ਲੱਗੇ ਹੋਏ ਆ, ਲੋਕ ਜਾਣਦੇ ਨੇ, ਲੋਕ ਸੂਝਵਾਨ ਨੇ, ਲੋਕ ਸਮਝਦਾਰ ਨੇ, ਉਹਨਾਂ ਨੇ ਤਾਂ ਹੀ ਪੱਛਮੀ ਸੀਟ ਜਿਤਾਈ। ਅੱਜ ਜਿੰਨੀਆਂ ਜ਼ਿਮਨੀ ਚੋਣਾਂ ਹੋਈਆਂ ਸਾਰੀਆਂ ਜਿਤਾਈਆਂ, ਅੱਜ ਕਾਰਪੋਰੇਸ਼ਨਾਂ ਜਿਤਾਈਆਂ ਨੇ ਸਾਰੇ ਨੇ। ਤੇ ਉਹ ਇੱਥੇ ਤੇ ਛੱਡ ਦੋ, ਪੰਜਾਬ ਦੇ ਲੋਕਾਂ ਨੇ ਤਾਂ ਹਮੇਸ਼ਾ ਇਤਿਹਾਸ ਰਚਿਆ, ਚਾਹੇ ਆਜ਼ਾਦੀ ਦੀ ਲੜਾਈ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਔਰ ਹਰੀ ਕ੍ਰਾਂਤੀ ਅਨਾਜ ਪੈਦਾ ਕਰਨ ਦੀ ਗੱਲ ਕਰਦੇ ਆ, ਕਿਤੇ ਸਾਡਾ ਦੇਸ਼ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਦਾ ਹੁੰਦਾ ਸੀ, ਅੱਜ ਸਾਡੇ ਪੰਜਾਬੀਆਂ ਨੇ ਪੂਰੇ ਦੇਸ਼ ਦੇ ਕੋਨੇ-ਕੋਨੇ ਜਾ ਕੇ ਜੰਗਲ ਆਬਾਦ ਕਰਕੇ ਧਰਤੀ ਦਾ ਸੀਨਾ ਪਾੜ ਕੇ ਅਨਾਜ ਇੰਨਾ ਪੈਦਾ ਕਰਤਾ, ਤੇ ਜਿੱਥੇ ਸਾਡਾ ਅੱਜ ਪੈ ਮਤਲਬ ਕਿ ਦੇਸ਼ ਪੈਰਾਂ ਤੇ ਖੜਾ, ਅੱਜ ਸਾਡਾ ਦੇਸ਼ ਬਾਹਰਲੇ ਦੇਸ਼ਾਂ ਨੂੰ ਅਨਾਜ ਭੇਜ ਰਿਹਾ ਵਾ। ਇਹ ਖੂਬਸੂਰਤੀ ਹੈ ਪੰਜਾਬ ਦੀ, ਖੂਬਸੂਰਤੀ ਹੈ ਪੰਜਾਬੀਆਂ ਦੀ ਖੂਬਸੂਰਤੀ ਆ।
ਜੀ
ਤੇ ਪੰਜਾਬੀਆਂ ਨੇ ਹਮੇਸ਼ਾ ਇਤਿਹਾਸ ਰਚਿਆ ਵਾ, ਪੰਜਾਬੀਆਂ ਨੂੰ ਪਤਾ, ਔਰ ਉਹਨਾਂ ਨੇ ਚੁਹੱਤਰ ਸਾਲ 'ਚ ਸਿਰਫ ਲਾਰੇ ਲਾਏ ਨੇ। ਅਸੀਂ ਆਮ ਆਦਮੀ Party ਨੇ ਜੋ ਸਾਨੂੰ ਮੌਕਾ ਦਿੱਤਾ ਸੀ, ਜਿੰਨੀ ਉਮੀਦਾਂ ਰੱਖੀਆਂ ਸੀ ਉਹ ਪੂਰੀਆਂ ਕੀਤੀਆਂ। ਅੱਜ ਜਿੰਨੀਆਂ ਗਰੰਟੀਆਂ ਤੇ ਅਸੀਂ ਛੇ ਸੌ ਯੂਨਿਟ ਦੀ ਗਰੰਟੀ, ਆਮ ਆਦਮੀ ਕਲੀਨਿਕ ਦੀ ਗਰੰਟੀ, ਔਰ ਸਕੂਲਾਂ ਦੀ ਗਰੰਟੀ, ਨੌਕਰੀਆਂ ਦੀ ਗਰੰਟੀ, ਕਰੋੜ ਰੁਪਈਆ ਫੌਜੀਆਂ ਨੂੰ ਦੇਣ ਦੀ ਗਰੰਟੀ।
ਇੱਕ ਰਹਤੀ ਹੈ ਜੀ ਜੀ
ਮੈਂ ਫੇਰ ਕਹਿ ਰਿਹਾ, ਜਿਹੜੀ ਇੱਕ ਗਰੰਟੀ ਮੈਂ ਆਪ ਦੱਸਣਾ ਚਾਹੁੰਦਾ, ਮੇਰੀਆਂ ਮਾਤਾਵਾਂ ਭੈਣਾਂ ਦੀ ਜਿਹੜੀ ਹਜ਼ਾਰ ਰੁਪਏ ਦੀ ਗਿਆਰਾਂ ਸੌ ਰੁਪਏ ਗਰੰਟੀ ਆ, ਉਹ ਵੀ ਪੂਰੀ ਹੋਊਗੀ, ਸੌ ਪਰਸੈਂਟ ਪੂਰੀ ਹੋਊਗੀ।
ਜੀ ਜੀ ਬਿਲਕੁਲ, ਉਹ ਇੰਤਜ਼ਾਰ ਹੈ
ਆਮ ਆਦਮੀ Party ਨੇ ਜੋ ਕਿਹਾ ਉਹ ਕੀਤਾ। ਸਾਡੇ ਆਮ ਆਦਮੀ Party ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹ ਮਹਾਨ ਪੁਰਸ਼ ਨੇ, ਉਹ ਸੂਝਵਾਨ ਨੇ, ਉਹ ਇੰਨੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਹੈ ਬਈ ਲੋਕਾਂ ਦੀ ਲੋੜ ਕੀ ਹੈ, ਲੋਕਾਂ ਦੀ ਲੋੜ ਕੀ ਹੈ।
ਬਿਲਕੁਲ। ਮਤਲਬ ਲੋਕਾਂ ਨੂੰ ਉਮੀਦ, ਮਹਿਲਾਵਾਂ ਨੂੰ ਉਮੀਦ ਜਿਹੜੀ ਹੈ ਹੁਣ ਜਾਗ ਆਣੀ ਚਾਹੀਦੀ, ਹੁਣ ਜਲਦੀ ਜਲਦ ਉਮੀਦ ਪੂਰੀ ਹੋਣ ਜਾ ਰਹੀ।
ਬਿਲਕੁਲ ਸੌ ਪਰਸੈਂਟ, ਸੌ ਪਰਸੈਂਟ ਜਲਦੀ ਜਲਦੀ ਸੌ ਪਰਸੈਂਟ ਜਲਦੀ ਹੋਊਗਾ,
ਬਿਲਕੁਲ, ਬੜੀ ਹੀ ਖੁਸ਼ੀ ਹੈ ਕਿ ਮਹਿਲਾਵਾਂ ਨੂੰ, ਮਾਤਾ ਜਿਹੜੀ ਬਹਿਨਾਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹਜ਼ਾਰ ਮਿਲਣ ਜਾ ਰਿਹਾ, ਉਹਨਾਂ ਦੀ ਜਿਹੜਾ ਇੰਤਜ਼ਾਰ ਹੈ ਖਤਮ ਹੈ
ਜਲਦ ਜਲਦੀ ਹੋਊਗਾ, ਜਲਦੀ ਹੋਊਗਾ, ਬਿਲਕੁਲ ਹੋਊਗਾ। ਕਿਉਂਕਿ ਕਿਉਂਕਿ ਜਿਹੜੇ ਇਹ ਜੋ ਵੀ ਅਸੀਂ ਕਰ ਰਹੇ ਹਾਂ, ਕੋਈ ਕਿਸੇ ਦੇ ਅਹਿਸਾਨ ਨਹੀਂ ਕਰ ਰਹੇ।
ਜੀ।
ਅਸੀਂ ਹੱਥ ਜੋੜ ਕੇ ਪਹਿਲਾਂ ਵੋਟ ਮੰਗੀ, ਫਿਰ ਉਹਨਾਂ ਦੇ ਟੈਕਸਾਂ ਚੋਂ ਸਾਨੂੰ ਤਨਖਾਹ ਮਿਲਦੀ ਆ, ਤੇ ਜਿਹੜੇ ਕੰਮ ਹੋਣੇ ਨੇ, ਚਾਹੇ ਉਹ ਅੱਜ ਆਮ ਆਦਮੀ ਕਲੀਨਿਕ ਬਣੀ ਆ, ਚਾਹੇ ਸਕੂਲ ਆਫ ਐਮੀਨੈਂਸ ਬਣਿਆ ਵਾ, ਚਾਹੇ ਨੌਕਰੀਆਂ ਮਿਲੀਆਂ ਨੇ, ਚਾਹੇ ਉਹ ਕਰੋੜ ਰੁਪਇਆ ਫੌਜੀਆਂ ਨੂੰ ਮਿਲਿਆ, ਉਹ ਸਤਿਕਾਰਯੋਗ ਸੰਗਤਾਂ ਦੇ ਟੈਕਸਾਂ ਦੇ ਵਿੱਚੋਂ ਮਿਲ ਰਿਹਾ।
ਜੀ।
ਸਵੇਰ ਤੋਂ ਸ਼ਾਮ ਤੱਕ ਲੋਕ ਟੈਕਸ ਦਿੰਦੇ ਨੇ। ਜਿਹੜਾ ਹਜ਼ਾਰ ਰੁਪਇਆ ਬੀਬੀਆਂ ਨੂੰ ਮਿਲਣਾ, ਉਹ ਵੀ ਸਰਕਾਰ ਸਤਿਕਾਰਯੋਗ ਬਲਕਿ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਮਿਲਣਾ, ਕਿਸੇ ਆਪਸੀ ਆਪਣੀ ਜੇਬ ਚੋਂ ਨਹੀਂ ਦੇਣਾ।
ਜੀ
ਲੋਕਾਂ ਦੇ ਪੈਸੇ ਨੇ, ਲੋਕਾਂ ਵਾਸਤੇ ਨੇ, ਲੋਕਾਂ ਦੇ ਮਿਲ ਕੇ ਦਵਾਈ ਵਾਸਤੇ ਨੇ, ਲੋਕਾਂ ਦੀ ਪੜ੍ਹਾਈ ਵਾਸਤੇ ਨੇ, ਲੋਕਾਂ ਦੇ ਰੁਜ਼ਗਾਰ ਵਾਸਤੇ ਨੇ, ਲੋਕਾਂ ਦੇ ਸਰ ਹਰ ਉਮੀਦ ਪੂਰੀ ਕਰਨ ਵਾਸਤੇ ਨੇ, ਲੋਕਾਂ ਦੀਆਂ ਸੜਕਾਂ ਬਣਾਉਣ ਵਾਸਤੇ ਨੇ, ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣ ਵਾਸਤੇ ਨੇ, ਲੋਕਾਂ ਨੂੰ ਸੀਵਰੇਜ ਸਿਸਟਮ ਸਹੀ ਕਰਨ ਵਾਸਤੇ ਨੇ।
ਬਿਲਕੁਲ।
ਇਹ ਉਹ ਲੋਕਾਂ ਦੇ ਪੈਸੇ ਨੇ, ਲੋਕਾਂ ਵਾਸਤੇ ਨੇ।
ਜੀ, ਲਾਸਟ ਇੱਕ ਸਵਾਲ ਹੋਰ ਭੋਲਾ ਸਾਹਿਬ, Kunwar Vijay partap Singh ਜੋ ਅੰਮ੍ਰਿਤਸਰ ਕੇ ਕਰਨੌਰ ਸੇ ਐਮਐਲਏ ਸੀਗੇ, ਉਹਨਾਂ ਤੋਂ Suspend ਕਰ ਦਿੱਤਾ ਗਿਆ ਪੰਜ ਸਾਲ ਵਾਸਤੇ Party ਤੋਂ, ਕੀ ਕਹਿਣਾ ਚਾਹੋ ਤੁਸੀਂ?
Kunwar Vijay partap ਜੀ ਦੀ ਗੱਲ ਕਰਦੇ ਆ, ਉਹਨਾਂ ਨੇ ਦੇਖੋ Party ਅੱਜ ਯੁੱਧ ਨਸ਼ਿਆਂ ਵਿਰੁੱਧ ਅੱਜ ਜੋ ਮੁਹਿੰਮ ਚਲਾਈ ਆ, ਔਰ ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਮੈਂ ਹਮੇਸ਼ਾ ਇਹ ਮਤਲਬ ਕਿ ਪੁਲਿਸ ਵਾਲੇ ਨੂੰ ਕਿਹਾ ਵੀ ਚਿੱਟੇ ਵਾਲੇ ਤੋਂ ਤੇ ਲਾਟਰੀ ਵਾਲੇ ਤੋਂ ਪੈਸਾ ਨਾ ਲਓ, ਲਾਟਰੀ ਵਾਲੇ ਤੋਂ ਚਿੱਟੇ ਵਾਲੇ ਨੂੰ ਖਤਮ ਕਰ ਦਿਓ, ਕਿਉਂਕਿ ਨੌਜਵਾਨੀ ਪੰਜਾਬ ਦੀ, ਪੁਰਾਣਿਆਂ ਨੇ ਕਾਂਗਰਸ ਮਤਲਬ ਕਿ ਅਕਾਲੀ ਭਾਜਪਾ ਨੇ ਮਤਲਬ ਕਿ ਇੱਥੇ ਨਸ਼ਾ ਲਿਆ ਕੇ ਨੌਜਵਾਨੀ ਨੂੰ ਮਤਲਬ ਕਿ ਘਾਣ ਕਰਤਾ, ਸਾਡਾ ਪੰਜਾਬ ਦਾ ਨੌਜਵਾਨ ਖਤਮ ਕਰਤਾ।
ਜੀ
ਸਾਡੇ ਇਹ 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 ਅਸੀਂ ਮਤਲਬ ਕਿ ਜਿਹੜਾ ਨਸ਼ਾ ਵਾ ਇਹ ਖਤਮ ਕਰਨਾ ਵਾ। ਅੱਜ ਪੰਜਾਬ ਸਰਕਾਰ ਨੇ, ਆਮ ਆਦਮੀ Party ਸਰਕਾਰ ਨੇ ਔਰ ਆਮ ਆਦਮੀ Party ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਦੇ ਵਿੱਚ ਅੱਜ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਸਾਡੇ ਆਮ ਆਦਮੀ Party ਦੇ ਪ੍ਰਧਾਨ ਅਮਨ ਅਰੋੜਾ ਜੀ, ਅੱਜ ਸਾਰੇ ਮਤਲਬ ਕਿ ਐਮਐਲਏ ਸਾਹਿਬਾਨ ਔਰ ਸਾਰੇ ਆਮ ਆਦਮੀ Party ਦੇ ਸਾਥੀ ਔਰ ਇਸ ਵਾਸਤੇ ਲੱਗੇ ਨੇ ਤਾਂ ਕਿ ਯੁੱਧ ਨਸ਼ਿਆਂ ਵਿਰੁੱਧ ਮਤਲਬ ਕਿ ਇਹ ਚਲਾ ਕੇ ਤੇ ਇਹ ਨਸ਼ਾ ਖਤਮ ਕੀਤਾ ਜਾਵੇ। ਤੇ ਜੇ ਕੋਈ ਮਤਲਬ ਕਿ ਨਸ਼ੇ ਦਾ ਤਸਕਰ ਰਿਹਾ, ਕੋਈ ਨਸ਼ੇ ਦਾ ਸਰਗਨਾ ਰਿਹਾ, ਕੋਈ ਨਸ਼ੇ ਵਾਸਤੇ ਕੰਮ ਕੀਤਾ ਵਾ, ਤੇ ਦੇਖੋ ਜਿੱਥੇ ਜੇ ਕਿਤੇ ਅੱਗ ਲੱਗਦੀ ਆ ਤਾਂ ਹੀ ਧੂੰਆਂ ਉੱਠਦਾ ਵਾ, ਐਵੇਂ ਕਿਸੇ ਦਾ ਨਾਮ ਨਹੀਂ ਲਿਆ ਜਾਂਦਾ, ਐਵੇਂ ਕਿਸੇ ਦਾ ਨਾਮ ਨਹੀਂ ਲਿਆ ਜਾਂਦਾ।
ਤਾਂ ਉਹਨਾਂ ਨੂੰ ਹਿਮਾਕਤ ਨਹੀਂ ਕਰਨੀ ਚਾਹੀਦੀ ਸੀ, ਮਜੀਠੀਆ ਦੀ ਹਿਮਾਕਤ ਨਹੀਂ ਕਰਨਾ ਚਾਹੀਦਾ ਸੀ,
ਜੇ ਉਹਦੇ ਖਿਲਾਫ ਕਾਰਵਾਈ ਹੋਈ ਆ ਤੇ ਵਿਜੇ ਕੁੰਵਰ ਪ੍ਰਤਾਪ ਜੀ ਨੂੰ ਤਾਂ ਸਰਕਾਰ ਦੀ ਸਲਾਹਨਾ ਕਰਨੀ ਚਾਹੀਦੀ ਸੀ ਵੀ ਸਰਕਾਰ ਵਧੀਆ ਕੰਮ ਕਰ ਰਹੀ ਆ।
ਅੱਛਾ ਕੰਮ ਕੀਤਾ।
ਦੇਖੋ ਨੌਜਵਾਨੀ ਦਾ ਘਾਣ ਹੋ ਗਿਆ, ਨੌਜਵਾਨੀ ਖਤਮ ਕਰਤੀ ਪੰਜਾਬ ਦੀ ਸਾਡੀ, ਤੇ ਅੱਜ ਜੇ ਉਹਦੇ ਖਿਲਾਫ ਕਾਰਵਾਈ ਹੁੰਦੀ ਆ ਤੇ ਸਗੋਂ ਤੇ ਸ਼ਾਬਾਸ਼ੀ ਦੇਣੀ ਚਾਹੀਦੀ ਸਰਕਾਰ ਨੂੰ। ਤੇ ਜੇ ਕੋਈ ਸਰਕਾਰ ਦੇ ਖਿਲਾਫ ਚੱਲੂਗਾ ਤੇ ਨੈਚੁਰਲੀ ਆ, ਬਲਕਿ ਡੈਮੋਕ੍ਰੇਟੀ ਆ, ਬਲਕਿ ਕਾਇਦਾ ਕਾਨੂੰਨ ਹੈਗਾ ਵਾ।
ਬਿਲਕੁਲ ਜੀ ਬਿਲਕੁਲ। ਇਹ ਸਨ ਐਮਐਲਏ Bhola Grewal ਜੀ, ਇਹਨਾਂ ਨੇ ਦੱਸਿਆ ਕਿ Party ਦੇ ਖਿਲਾਫ ਚਾਹੇ ਕੋਈ ਵੀ ਹੋਵੇ, ਚਾਹੇ Kunwar Vijay partap Singh ਹੋ, ਚਾਹੇ ਏਬੀਸੀਡੀ ਕੋਈ ਵੀ ਹੋਵੇ, ਜੋ Party ਦੇ ਕੰਮ ਦੇ ਖਿਲਾਫ ਜਾਂ ਵਿਰੁੱਧ ਚਲੇਗਾ ਉਹਨੂੰ ਕਦੇ ਵੀ ਮਾਫ ਨਹੀਂ ਕੀਤਾ ਜਾਊ, ਬਖਸ਼ਾ ਨਹੀਂ ਜਾਏਗਾ। ਤੋ ਇਸ ਤਰ੍ਹਾਂ ਕੇ ਅਪਡੇਟ ਵਾਸਤੇ ਬਣੇ ਰਹੋ ਸਾਡੇ ਨਾਲ।